ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਪਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਅਸੀਂ ਜਿਹੜੇ ਹੋਰ ਪਾਸਪੋਰਟ ਰਿਸੀਵ ਕੀਤੇ ਆ, ਜਿਨ੍ਹਾਂ ਤੇ ਡਾਇਰੈਕਟ ਕਨੇਡਾ ਦੀ ਜਿਹੜੀ ਪੀ.ਆਰ. ਆ ਉਹ ਸਟੈਂਪ ਹੋ ਕੇ ਆਈ ਆ। ਮੇਰੇ ਨਾਲ ਨੇ ਵਿਕਰਮਜੀਤ ਸਿੰਘ, ਉਹਨਾਂ ਦੇ ਮਿਸਿਸ ਰਾਜਵੰਤ ਕੌਰ ਜੋ ਮਲੋਟ ਤੋਂ ਨੇ। ਔਰ ਕਿਉਂਕਿ ਜਦੋਂ ਅਸੀਂ ਪੀ.ਆਰ. ਦੀ ਗੱਲ ਕਰਦੇ ਨਾ ਤੇ ਅਸੀਂ ਹਮੇਸ਼ਾ ਇੱਕੋ ਹੀ ਗੱਲ ਕਹਿੰਦੇ ਆ ਕਿ ਸਾਡੇ ਕੋਲੇ ਉਹੀ ਕਸਟਮਰ ਆਵੇ ਜਿਹਦੇ ਕੋਲੇ ਹੌਸਲਾ ਹੈਗਾ ਤੇ ਉਹ ਸਾਡੇ ਤੇ ਵਿਸ਼ਵਾਸ ਕਰ ਸਕਦਾ। ਠੀਕ ਹੈ ਜੀ। ਵਿਕਰਮ ਜੀ, ਤੁਸੀਂ ਸਾਡੀਆਂ ਸੇਵਾਵਾਂ ਬਾਰੇ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਭਾਜੀ ਯਾਰਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਤੇ ਸਾਡੀ ਪੀ.ਆਰ. ਮੰਗਵਾ ਕੇ ਦਿੱਤੀ ਉਹਨਾਂ ਨੇ।
ਰਾਜਵੰਤ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਲੋਕਾਂ ਦੇ ਦਿਲ ਦੇ ਵਿੱਚ ਵਹਿਮ ਆ ਕਿ ਪੀ.ਆਰ. ਲਈ ਡਾਕੂਮੈਂਟੇਸ਼ਨ ਬਹੁਤ ਜ਼ਿਆਦਾ, ਭਕਾਈ ਬਹੁਤ ਜ਼ਿਆਦਾ ਹੁੰਦੀ। ਤੁਹਾਡਾ ਕਿੱਦਾਂ ਦਾ ਤਜਰਬਾ ਰਿਹਾ ਆਪਣੇ ਡਾਕੂਮੈਂਟਸ ਨੂੰ ਲੈ ਕੇ?
ਸਾਡਾ ਬਹੁਤ ਜ਼ਿਆਦਾ ਵਧੀਆ ਤਜਰਬਾ ਰਿਹਾ। ਐਕਚੁਅਲੀ ਸਾਨੂੰ ਐਡੂ ਐਕਸਪਰਟ ਟੀਮ ਦੇ ਨਾਲ ਕੰਮ ਕਰਦੇ ਇਸ ਤਰ੍ਹਾਂ ਲੱਗਿਆ ਜਿਵੇਂ ਅਸੀਂ ਫੈਮਿਲੀ ਨਾਲ ਕੰਮ ਕਰ ਰਹੇ ਹਾਂ ਤੇ ਜ਼ਿਆਦਾ ਕੋਈ ਡਾਕੂਮੈਂਟ ਵੀ ਜ਼ਿਆਦਾ ਸਾਨੂੰ ਨਹੀਂ ਇਹਨਾਂ ਨੇ ਕਹੇ ਵੀ ਪ੍ਰੋਵਾਈਡ ਕਰਵਾਓ, ਤਾਂ ਮੈਨੂੰ ਨਹੀਂ, ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਲੱਗਿਆ ਇਹਨਾਂ ਦੇ ਨਾਲ ਕੰਮ ਕਰਕੇ ਔਰ ਬਹੁਤ ਖੁਸ਼ੀ ਹੋਈ ਅੱਜ।
ਮੋਸਟਲੀ ਪਤਾ ਕੀ ਹੁੰਦਾ ਜੀ, ਜਦੋਂ ਪੀ.ਆਰ. ਮਿਲ ਜਾਂਦੀ, ਪਾਸਪੋਰਟ ਮਿਲਦੇ ਆ, ਤਾਂ ਬਹੁਤ ਸਾਰੇ ਲੋਕਾਂ ਦੇ ਇਹੀ ਵਿਚਾਰ ਹੁੰਦੇ ਆ ਤੇ ਕਿਤੇ ਨਾ ਕਿਤੇ ਆਡੀਅੰਸ ਨੂੰ ਵੀ ਇਹੀ ਲੱਗਦਾ ਵੀ ਅੱਜ ਤਾਂ ਵੀਜ਼ਾ ਆ ਗਿਆ ਤਾਂ ਕਰਕੇ ਇਹ ਵਿਚਾਰ ਆ। ਐਕਚੁਅਲ ਜੈਨੂਅਨ ਤੁਹਾਡੀ ਰੇਟਿੰਗ ਜੇ ਐਜੂਐਕਸਪਰਟਸ ਨੂੰ ਦੇਣੀ ਹੋਵੇ ਤਾਂ ਕੀ ਰੇਟਿੰਗ ਹੈ?
9।
10।
9। ਤੁਸੀਂ ਸਾਡਾ ਇੱਕ ਨੰਬਰ ਕੱਟਤਾ, ਚਲੋ ਕੋਈ ਗੱਲ ਨਹੀਂ। ਤੇ ਬਹੁਤ ਸਾਰੇ ਸਾਡੇ ਦਰਸ਼ਕ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਵੱਖ-ਵੱਖ ਪਲੇਟਫਾਰਮਾਂ ਤੇ, ਉਹਨਾਂ ਦੇ ਦਿਲ ਦੇ ਵਿੱਚ ਵਹਿਮ ਆ ਕਿ ਡਾਇਰੈਕਟ ਪੀ.ਆਰ. ਆ ਜਿਹੜੀ ਉਹ 7778 ਤੋਂ ਬਿਨਾਂ ਨਹੀਂ ਆਉਂਦੀ। ਬਹੁਤ ਹੀ ਲੋਕਾਂ ਦੇ ਜਦੋਂ ਫੋਨ ਆਉਂਦੇ ਆ, ਉਹ ਇਹੀ ਸਵਾਲ ਹੁੰਦਾ ਕਿ ਸਰ 7778 ਆਈਲੈਟ ਸਕੋਰ ਚਾਹੀਦਾ ਤਾਂ ਹੀ ਪੀ.ਆਰ. ਹੋਊਗੀ। ਬੜੇ ਨਾਰਮਲ ਸਕੋਰ ਨਾਲ ਤੁਸੀਂ 5 ਬੈਂਡ ਨਾਲ ਵੀ ਜਿਹੜੀ ਆਪਣੀ ਪੀ.ਆਰ. ਅਪਲਾਈ ਕਰ ਸਕਦੇ ਹੋ। ਲਗਭਗ 14 ਸੂਬੇ ਹੈਗੇ ਨੇ ਕੈਨੇਡਾ ਦੇ, ਹਰ ਸੂਬੇ ਦੇ ਵਿੱਚ 8 ਤੋਂ 10 ਪ੍ਰੋਗਰਾਮ ਆ ਅਲੱਗ-ਅਲੱਗ। ਸਭ ਤੋਂ ਵੱਡੀ ਤਾਂ ਗੱਲ ਇਹ ਆ ਵੀ ਤੁਹਾਡੇ ਲਈ ਪ੍ਰੋਪਰ ਜਿਹੜਾ ਪ੍ਰੋਗਰਾਮ ਫਾਈਂਡ ਆਊਟ ਕਰਨਾ, ਉਹ ਹੀ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੋਵੇ ਔਰ ਪ੍ਰੋਪਰ ਲੀਗਲ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਕੇਸ ਆ ਉਹ ਪ੍ਰੋਸੈਸ ਹੋਵੇ। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਸਾਡਾ ਦਫ਼ਤਰ ਵਿਜ਼ਿਟ ਕਰ ਸਕਦੇ ਹੋ। ਤੇ ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੀਆਂ ਜਿਹੜੀਆਂ ਉਮੀਦਾਂ ਆਸਾਂ ਉਹਨਾਂ ਨੂੰ ਬੂਰ ਪਵੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤੁਸੀਂ ਤਰੱਕੀ ਕਰੋ।
Thank you.
Thank you.
ਧੰਨਵਾਦ।